ਹਾਂਜੀ, ਕੀ ਹਾਲ ਚਾਲ ਚੋਬਰੋ? ਅੱਜ ਆਪਾਂ ਕਰਾਂਗੇ ਦੀਵਾਰ ਨੂੰ ਰੈਨੋਵੇਟ। ਇਸ ਤੇ ਅੱਜ ਕੱਲ੍ਹ ਜੋ ਚੱਲਦੇ ਪਏ ਨੇ ਪੀਵੀਸੀ ਮੋਲਡਿੰਗ, ਉੱਦਾਂ ਦਾ ਡਿਜ਼ਾਈਨ ਕੁਝ ਬਣਾਵਾਂਗੇ ਤੇ ਜੁੜੇ ਰਹੋ ਆਪਣੇ ਨਾਲ, ਵੇਖਦੇ ਕੀ ਬਣਦਾ ਅੱਗੇ। ਚੋਬਰੋ, ਪੀਵੀਸੀ ਮੋਲਡਿੰਗ ਵਾਸਤੇ ਆਪਾਂ ਜ਼ਿਆਦਾ ਜ਼ਿਆਦਾ ਸਭ ਤੋਂ ਪਹਿਲਾਂ ਪੇਂਟ। ਆਪਾਂ ਗਏ ਪੇਂਟ ਦੀ ਦੁਕਾਨ ਤੇ ਕਿ ਬਾਈ ਕਰ ਦੇ ਦੋ ਲੀਟਰ ਪੇਂਟ ਪੈਕ। ਇਹਦੇ ਵਿੱਚ ਕੌਫੀ ਕਰੀਮ ਕਲਰ ਆਪਾਂ ਨੂੰ ਚਾਹੀਦਾ, ਜੋ ਦੀਵਾਰ ਨੂੰ ਨਵਾਂ ਲੁੱਕ ਕਰਾਂਗੇ ਆਪਾਂ, ਨਵਾਂ ਡਿਜ਼ਾਈਨ। ਤੇ ਆਪਾਂ ਉੱਥੇ ਜਾ ਕੇ ਚੱਕ ਲਿਆ ਬਾਈ। ਲੋ ਜੀ, ਕਹਿੰਦੇ ਆਪਣਾ ਕੌਫੀ ਕਲਰ ਤਿਆਰ ਹੋ ਗਿਆ ਚੋਬਰੋ। ਥੋੜ੍ਹਾ ਡਾਰਕ ਹੀ ਰੱਖਿਆ ਆਪਾਂ ਉਸ ਹਿਸਾਬ ਨਾਲ, ਜ਼ਿਆਦਾ ਡਾਰਕ ਕਰਦੇ ਤੇ ਅੰਦਰ ਹਨੇਰੇ 'ਚ ਹੋਰ ਵਿਖਣਾ ਨਹੀਂ, ਗੱਲਬਾਤ ਨਹੀਂ ਬਣਨੀ। ਦੀਵਾਰ ਨੂੰ ਆਪਾਂ ਬਾਈ ਕਰਨਾ ਪੇਂਟ, ਉਹ ਆਪਾਂ ਕਰ ਲਈ ਇਹਨੂੰ ਸਾਫ਼ ਚੰਗੀ ਤਰ੍ਹਾਂ, ਕੰਧ ਤੇ ਕੱਢਦੀ ਕਹਿੰਦੇ ਵੱਟ, ਤਾਂ ਹੀ ਗੱਲ ਬਣੇਗੀ। ਲੋ ਬਈ ਚੋਬਰੋ, ਪਹਿਲੀ ਕੋਟਿੰਗ ਆਪਾਂ ਕਰਤੀ ਸ਼ੁਰੂ ਤੇ ਉਹਦੇ ਮਗਰੋਂ ਆਪਾਂ ਕਰਾਂਗੇ ਥੋੜ੍ਹਾ ਵੇਟ। ਤੇ ਮੈਂ ਸੋਚਿਆ ਹੁਣ ਤੱਕ ਜਾ ਕੇ ਲਈ ਮੋਲਡਿੰਗ, ਕਿਉਂਕਿ ਤੁਹਾਨੂੰ ਪਤਾ ਮੋਲਡਿੰਗ ਬਿਨਾਂ ਗੱਲ ਨਹੀਂ ਬਣਨੀ। ਚੋਬਰੋ, ਆਪਾਂ ਲੈ ਗਏ ਮੋਲਡਿੰਗ ਇੱਥੋਂ, ਅੰਕਲੋਂ ਕਰਾ ਲਈ ਕਟਿੰਗ, ਡੇਢ ਬਾਈ ਡੇਢ ਦੀ ਮੋਲਡਿੰਗ ਸੀ। ਲੋ ਜੀ ਬਾਈ, ਮੋਲਡਿੰਗ ਆਪਾਂ ਕਰਤੀ ਸ਼ੁਰੂ। ਪਹਿਲਾਂ ਆਪਾਂ ਬਰੀਕ ਮੋਲਡਿੰਗ ਲਾਵਾਂਗੇ, ਉਹਦੇ ਬਾਅਦ ਇੱਕ ਆਪਾਂ ਹੋਰ ਲੇਅਰ ਲਾਵਾਂਗੇ। ਆਪਾਂ ਦੋ ਲੇਅਰਾਂ ਲਾਵਾਂਗੇ ਤਾਂ ਹੀ ਗੱਲਬਾਤ ਪੂਰੀ ਬਣੇਗੀ। ਲੇਅਰ ਤਾਂ ਲੱਗ ਗਈ, ਹੁਣ ਦੂਜੀ ਲੇਅਰ ਦਾ ਕਰੀਏ ਕੰਮ ਸ਼ੁਰੂ। ਵੀ ਮਿੱਤਰੋ, ਵੇਂਹਦੇ ਵੇਂਹਦੇ ਦੂਜੀ ਲੇਅਰ ਵੀ ਅਸੀਂ ਲਾ, ਤੁਸੀਂ ਵੇਖ ਸਕਦੇ ਹੋ ਗਰੇਸ ਪੈਣ ਲੱਗ ਗਈ ਹੌਲੀ ਹੌਲੀ ਕਰਕੇ ਰੂਮ ਦੀ। ਤੁਸੀਂ ਵੇਖੋ ਫਾਈਨਲ ਲੁੱਕ ਕਿੱਦਾਂ ਲੱਗੇਗਾ। ਲੋ ਜੀ ਚੋਬਰੋ, ਤੁਸੀਂ ਵੇਖ ਸਕਦੇ ਹੋ ਫਾਈਨਲ ਲੁੱਕ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਲੱਗਣ ਦੀ ਹੈ। ਤੁਸੀਂ ਵੀ ਆਪਣੇ ਘਰ ਵਿੱਚ ਇੱਦਾਂ ਦੀ ਮੋਲਡਿੰਗ ਬਣਾ ਕੇ ਲਾ ਸਕਦੇ ਹੋ ਤੇ ਬਹੁਤ ਹੀ ਸਿੰਪਲ ਤੇ ਸਸਤੇ ਟਿਕਾਊ ਰੇਟ ਵਿੱਚ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਵਾਲ ਤੇ। ਜੇ ਤੁਸੀਂ ਐਂਡ ਵਿੱਚ ਤੇ ਕਲਰ ਪੇਂਟ ਹੋਰ ਕਰ ਦੋ, ਡਿਜ਼ਾਈਨ ਪਾ ਦੋ ਉੱਤੇ ਉੱਤੇ, ਹੋਰ ਵੀ ਜ਼ਿਆਦਾ ਸੋਹਣੀ ਲੱਗੇਗੀ। ਲੋ ਜੀ, ਕਹਿੰਦੇ ਗੱਲਬਾਤ ਸੈੱਟ। ਤੇ ਚੋਬਰੋ, ਇੱਦਾਂ ਦੇ ਵੀਡੀਓ ਵੇਖਣ ਵਾਸਤੇ ਚੈਨਲ ਕਰ ਲਓ ਸਬਸਕ੍ਰਾਈਬ ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਇੱਦਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਚੈਨਲ ਕਰ ਲਓ ਸਬਸਕ੍ਰਾਈਬ। ਚੰਗਾ ਵੀ, ਸਤਿ ਸ਼੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ।